ਯੂਨੀਵਰਸਿਟੀ ਦੇ ਅਧਿਕਾਰ ਖੋਹਣ ਵਾਲਾ ਮੋਦੀ ਹਾਏ ਹਾਏ! ਸੀਪੀਆਈ ਜਿੰਦਾਬਾਦ!
Panjab University ਦਾ ਪੁਰਾਣਾ ਦਰਜਾ ਬਹਾਲ ਕਰੋ।
ਪੱਚੀਵਾਂ ਡੈਲੀਗੇਟ ਇਜਲਾਸ ਜਿੰਦਾਬਾਦ! ਪੱਚੀਵਾਂ ਡੈਲੀਗੇਟ ਇਜਲਾਸ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਹੋ ਬਰਬਾਦ!
ਫਾਸੀਵਾਦੀ ਮੋਦੀ ਸਰਕਾਰ ਮੁਰਦਾਬਾਦ! ਯੂਨੀਵਰਸਿਟੀ ਦਾ ਪੁਰਾਣਾ ਦਰਜਾ ਬਹਾਲ ਕਰੋ।
ਉਹ ਜ਼ਿੰਮੇਵਾਰੀਆਂ ਪਾਰਟੀ ਦਾ ਵਿਧਾਨ ਹੈ ਜੀ। ਪਾਰਟੀ ਦੇ ਵਿਧਾਨ ਦੇ ਮੁਤਾਬਕ ਜਿਹੜਾ ਕਾਮਰੇਡ ਸੀਤਾਰਾਮ ਉਹ ਸਕੱਤਰ ਬਣਾਏ ਆ ਤੇ ਬਾਕੀ ਸਾਥੀ ਜਗਸੀਰ ਸਿੰਘ ਰਾਏਕੇ ਤੇ ਮਲਕੀਤ ਮੰਦਰਾਂ, ਇਹ ਦੋਨੇ ਨੌਜਵਾਨਾਂ ਨੂੰ ਇਹਨਾਂ ਦੇ ਨਾਲ ਸਹਾਇਕ ਦੇ ਤੌਰ ਤੇ ਲਾਇਆ। ਬਾਕੀ ਜਿਹੜੀ ਬਲਾਕ ਕਮੇਟੀ ਚੁਣੀ ਗਈ ਹੈ ਤੇ ਜ਼ਿਲ੍ਹੇ ਦੇ ਲਈ ਜਿਹੜੇ ਡੈਲੀਗੇਟਾਂ ਦੀ ਚੋਣ ਹੈ, ਉਹ ਸਰਬਸੰਮਤੀ ਦੇ ਨਾਲ ਕੀਤੀ ਗਈ ਹੈ।
ਇੱਕ ਤਰੀਕ ਸਾਡਾ ਪੰਜਾਬ ਦਿਵਸ ਹੈ ਔਰ ਬੜੇ ਅਸੀਂ, ਠੀਕ ਹੈ, ਪੰਜਾਬ ਸਾਡਾ ਅਧੂਰਾ ਹੈ, ਸਾਨੂੰ ਬਣਦਾ ਹੱਕ ਨਹੀਂ ਮਿਲੇ, ਸਾਡੇ ਹੱਕ ਖੋਹੇ ਗਏ। ਨਾ ਸਾਡੀ ਰਾਜਧਾਨੀ ਸਾਡੇ ਕੋਲੇ ਹੈ, ਨਾ ਪੰਜਾਬੀ ਬੋਲਦੇ ਇਲਾਕੇ ਸਾਡੇ ਕੋਲੇ ਹੈ, ਨਾ ਹੈੱਡਵਰਕਸਾਂ ਦਾ ਕੰਟਰੋਲ ਸਾਡੇ ਕੋਲੇ ਹੈ। ਔਰ ਪਹਿਲੀਆਂ ਸਰਕਾਰਾਂ ਨੇ ਵੀ, ਜਿਹੜੀ ਹੁਣ ਵਾਲੀ ਹੈ, ਇਹ ਤਾਂ ਜਮਾਂ ਹੀ ਬੇਸ਼ਰਮ ਹੋ ਕੇ ਸਾਡੇ ਅਧਿਕਾਰਾਂ ਤੇ ਲਗਾਤਾਰ ਜਿਹੜਾ ਹਮਲਾ ਬੋਲ ਰਹੀ ਹੈ ਔਰ ਲਗਾਤਾਰ ਸਾਡੇ ਅਧਿਕਾਰ ਖੋਹੇ ਜਾ ਰਹੇ ਹੈ। ਇਹ ਸਰਕਾਰ ਨੇ ਤੇ ਜ਼ਿਆਦਾ ਸਾਡੇ ਅਧਿਕਾਰਾਂ ਦੇ, ਪੰਜਾਬ ਦੇ ਅਧਿਕਾਰਾਂ ਤੇ ਹਮਲਾ ਬੋਲਿਆ। ਔਰ ਇੱਕ ਤਰੀਕ ਜਿਹੜਾ ਬੜਾ ਇਤਿਹਾਸਕ ਦਿਨ ਸੀ ਪੰਜਾਬ ਦਿਵਸ, ਉਸ ਦਿਨ ਇੱਕ ਨਾਦਰਸ਼ਾਹੀ ਫਰਮਾਨ ਜਿਹੜਾ ਜਾਰੀ ਕੀਤਾ ਕੇਂਦਰ ਦੀ ਸਰਕਾਰ ਨੇ ਕਿ ਜਿਹੜੀ ਅਠਾਰਾਂ ਸੌ ਬਿਆਸੀ ਦੇ ਵਿੱਚ ਸਾਡੀ ਜਿਹੜੀ ਇੱਕ ਧਰੋਹਰ ਹੈ ਪੰਜਾਬ ਦੀ, ਜਿਹੜੀ ਯੂਨੀਵਰਸਿਟੀ ਹੈ, ਉਹਦੀ ਸਥਾਪਨਾ ਹੋਈ ਲਾਹੌਰ ਦੇ ਵਿੱਚ ਔਰ ਉਹਦਾ ਇੱਕ ਬੜਾ ਸ਼ਾਨਾਮਤੀ ਇਤਿਹਾਸ ਹੈ, ਜਿਹਨੇ ਡਾਕਟਰ ਮਨਮੋਹਨ ਸਿੰਘ ਵਰਗੇ ਬੜੇ ਉੱਚ ਕੋਟੀ ਦੇ ਜਿਹੜੇ ਅਰਥ ਸ਼ਾਸਤਰੀ, ਉਹ ਵੀ ਸਾਡੀ ਇਹ ਯੂਨੀਵਰਸਿਟੀ ਦੀ ਦੇਣ ਹੈ। ਔਰ ਇਹਦੇ 'ਚ ਬਹੁਤ ਵੱਡਾ ਹਿੱਸਾ, ਯੂਨੀਵਰਸਿਟੀ ਹੈ ਹੀ ਪੰਜਾਬ ਦੀ, ਔਰ ਲਗਾਤਾਰ ਸਾਡੇ ਅਧਿਕਾਰਾਂ ਤੇ ਹਮਲਾ, ਜਿਹੜਾ ਇੱਕ ਤਰੀਕ ਨੂੰ ਬਹੁਤ ਵੱਡਾ ਹਮਲਾ ਬੋਲਿਆ ਗਿਆ। ਯੂਨੀਵਰਸਿਟੀ ਦਾ ਜਿੰਨਾ ਵੀ ਡੈਮੋਕ੍ਰੈਟਿਕ ਜਿਹੜੀ ਮੈਨੇਜਮੈਂਟ ਜਿਹੜਾ ਸਿਸਟਮ ਸੀ, ਉਹ ਸਾਰਾ ਕ੍ਰੈਸ਼ ਕਰ ਦਿੱਤਾ ਗਿਆ। ਨੱਬੇ ਮੈਂਬਰੀ ਜਿਹੜੀ ਇਲੈਕਟਿਡ ਬਾਡੀ ਸੀ, ਉਹਨੂੰ ਤੀਹ ਮੈਂਬਰਾਂ ਤੱਕ ਜਿਹੜਾ ਸੀਮਿਤ ਕਰ ਦਿੱਤਾ ਗਿਆ ਔਰ ਗ੍ਰੈਜੂਏਟ ਜਿਹੜੀ ਕੰਸਟੀਚੁਐਂਸੀ ਆ, ਉਹ ਖਤਮ ਹੀ ਕਰ ਦਿੱਤੀ ਗਈ ਔਰ ਬੜੀ ਸੀਮਿਤ ਜਿਹਾ ਜਿਹੜੀਆਂ ਇਲੈਕਟਿਡ ਪੋਸਟਾਂ ਰਹਿ ਗਈਆਂ। ਔਰ ਇਹ ਇੱਕ ਤਰ੍ਹਾਂ ਨਾਲ ਕੇਂਦਰ ਦੀ ਸਰਕਾਰ ਇਸ ਤੇ ਕਬਜ਼ਾ ਕਰਕੇ ਪੰਜਾਬ ਦੀ ਯੂਨੀਵਰਸਿਟੀ ਨੂੰ ਆਰਐਸਐਸ ਦਾ ਇੱਕ ਟ੍ਰੇਨਿੰਗ ਕੈਂਪ ਜਿਹੜਾ ਬਣਾਉਣਾ ਚਾਹੁੰਦੀ ਹੈ। ਔਰ ਅਗਲਾ ਸਟੈਪ ਹੋਏਗਾ ਕਿ ਪੱਕੇ ਤੌਰ ਤੇ ਯੂਨੀਵਰਸਿਟੀ ਨੂੰ ਪੰਜਾਬ ਚੋਂ ਖੋਹ ਲਿਆ ਜਾਏ ਔਰ ਇਹਨੂੰ ਕੇਂਦਰੀ ਯੂਨੀਵਰਸਿਟੀ ਦੇ ਵਿੱਚ ਬਦਲ ਦਿੱਤਾ ਜਾਏ। ਇਹਦਾ ਸਾਰੇ ਪੰਜਾਬੀ ਜਿਹੜੇ ਆ ਡਟ ਕੇ ਵਿਰੋਧ ਕਰ ਰਹੇ, ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਵੀ ਵਿਰੋਧ ਕੀਤਾ, ਐਕਸੈਪਟ ਜਿਹੜਾ ਬੀਜੇਪੀ ਨੂੰ ਛੱਡ ਕੇ। ਔਰ ਅਸੀਂ ਆਪਣੀਆਂ ਲੈਫਟ ਪਾਰਟੀਆਂ ਵੱਲੋਂ ਚਾਰ ਤਰੀਕ ਤੋਂ ਅੱਠ ਤਰੀਕ ਤੱਕ ਲਗਾਤਾਰ ਇਸ ਫੈਸਲੇ ਦੇ ਖਿਲਾਫ ਹਰ ਤਰ੍ਹਾਂ ਦੀ ਜਿਹੜੀ ਪ੍ਰੋਟੈਸਟ ਹੈ, ਚਾਹੇ ਉਹ ਧਰਨੇ ਹੈ, ਕੋਈ ਮੁਜ਼ਾਹਰੇ ਹੈ, ਕੋਈ ਜਲਸੇ ਹੈ, ਚਾਹੇ ਪ੍ਰੈਸ ਕਾਨਫਰੰਸ ਹੈ, ਡਿਫਰੈਂਟ ਟਾਈਪ ਆਫ ਜਿਹੜਾ ਪ੍ਰੋਟੈਸਟ ਹੈ, ਇਹ ਅਸੀਂ ਮਨਾਉਣ ਦਾ ਸੱਦਾ ਦਿੱਤਾ ਹੈ।